ਜੇ ਭਗਵੰਤ ਮਾਨ 1000 ਰੁਪਿਆ ਦੇ ਵੀ ਦੇਗਾ ਅਖੀਰਲੇ ਸਾਲ ਤਾਂ ਮੇਰੀਆਂ ਬਾਵਾ ਪਹਿਣਾ ਪਹਿਲਾ ਪੁਰਾਣਾ ਬਾਹਰੋਂ ਪਾਜਾ ਬਾਹਰੋਂ ਪਾਜਾ 48000 ਰੁਪਿਆ ਲੈਣਾ ਇੱਕ ਨਾ ਵੀਡੀਓ ਬੜੀ ਕਮਰੀ ਹੈ ਬੜੀ ਵਾਇਰਲ ਹੋਈ ਹੈ ਰਾਜੇ ਵਿੜਿੰਗ ਦੀ ਜਿਹਦੇ ਵਿੱਚ ਉਹ ਸਾਫਤਾ ਕਰਦਾ ਤਾਂ ਕਿੰਨੀ ਡਰਾੜ ਜਾਂਦਾ ਬੜੇ ਲੋਕਾਂ ਨੇ ਮਜ਼ਾਕ ਕਰਾਇਆ ਸੋ ਰਾਜੇ ਵਿੜਿੰਗ ਆਹਦੇ ਲੱਕੀਆਂ ਉਹ ਵੀ ਬਿਲਕੁਲ ਫ੍ਰੀ ਆਫ ਕਾਸਟ ਪਹਿਲੀ ਗੱਲ ਰਾਜਾ ਵੜਿੰਗ ਕੋਸ਼ਿਸ਼ ਕਰ ਰਿਹਾ ਵੀ ਜਿੱਦਾਂ ਭਗਵੰਤ ਮਾਨ ਇੱਕ ਬੜਾ ਵੱਡਾ ਤਕੜਾ ਬਲਾਰਾ ਉਹਦਾ ਨਹੀਂ ਸੰਗਾ ਪੈਂਦਾ ਵੀ ਮੈਂ ਵੀ ਬਸ ਹੁਣ ਆਏ ਬੋਲ ਬੋਲ ਕੇ ਐਵੇਂ ਇਧਰ ਦੀਆਂ ਸਟੋਰੀਆਂ ਫੜ ਲੀਆਂ ਕਦੀ ਰਾਹੁਲ ਗਾਂਧੀ ਦੀਆਂ ਫੜ ਲੀਆਂ ਕਦੀ ਅੰਬਾਨੀ ਦਾ ਮੁੰਡਾ ਲੱਡੂ ਜਾ ਲੱਗਦਾ ਇਹ ਫਲਾਣਾ ਤੇਖੜਾ ਉਹ ਲੱਕਿਆ ਪਿਆ ਲੱਗੇ ਪੇ ਮੈਟਰ ਹੈ ਨਹੀਂ ਇਹਦੇ ਕੋਲ ਚੱਜਦਾ ਉਹਦੀ ਆਵਾਜ਼ ਰਾਜਾ ਵੜਿੰਗ ਦੀ ਆਵਾਜ਼ ਕੰਨਾਂ ਨੂੰ ਕਾਲ ਦੇ ਫਾਟਰੇ ਦੀ ਵਾਸ ਸੁਣ ਕੇ ਐਨਾ ਉਹਦਾ ਗਲੇ ਦਾ ਬੁਰਾ ਹਾਲ ਹੈ ਬੰਦਾ ਚੋਰ ਲਾ ਲਾ ਬੋਲ ਰਿਹਾ ਦੇਖੀ ਕਿਤੇ ਹੱਟ ਟੈਕ ਨਾ ਕਰਾ ਲਈ ਰਾਜਾ ਬੜਿੰਗ ਹਾਰਮੋਨੀਅਮ ਖਰੀਦ ਪਹਿਲੇ ਇੱਕ ਉਹਦੇ ਸਾਹ ਦੀ ਰਿਆਜ਼ ਲੈਣੀ ਸ਼ੁਰੂ ਕਰ ਡਾਊਨ ਸਕੇਲ ਤੋਂ ਸ ਆ ਇਹਦੇ ਨਾਲ ਤੇਰੇ ਵੋਕਲ ਕੋਰ ਬਹੁਤ ਖੁੱਲਣਗੇ ਠੀਕ ਹੈ ਜਾਂ ਫਿਰ ਕੱਪੜੇ ਨਾਲ ਆ ਦੀ ਜੀ ਫੜ ਲਾ ਆ ਐਦਾਂ ਕਰ ਸ਼ਾਇਦ ਤੇਰਾ ਗਲੇ ਦਾ ਬੇਸ ਬੰਜੇ ਉਹ ਬਹਿਣਾ ਹਟ ਜਾ ਜਿਹੜਾ ਵਾਰ-ਵਾਰ ਤੇਰਾ ਗਲਾ ਬਹਿ ਜਾਂਦਾ ਹੈ ਖਰਾਬ ਹੋ ਜਾਂਦਾ ਹੈ ਸੋ ਤੈਨੂੰ ਇਸ ਟਾਈਮ ਕਿਸੇ ਪਾਰਟੀ ਦੀ ਲੋੜ ਨਹੀਂ ਰਾਜੇ ਬਿਰਿੰਗ ਤੈਨੂੰ ਕੋਈ ਭਗਵੰਤ ਮਾਨ ਦੀ ਲੋੜ ਨਹੀਂ ਬਸ ਤੂੰ ਪੂਰਾ ਧਿਆਨ ਦੇ ਬਾਜੇ ਦੇ ਉੱਤੇ ਤਿਆਰ ਸ਼ੁਰੂ ਕਰ ਐਨ ਗਲੇ ਨੂੰ ਕੈਮ ਕਰ ਸਾਲਵਾਦ ਮੁੜ ਕੇ ਆ ਕਿਉਂਕਿ ਤੂੰ ਇੰਨਾ ਜਲੂਸ ਕਢਾ ਲਿਆ ਆਪਣਾ ਨਾ ਤੇਰਾ ਕੋਈ ਕਾਲਜ ਦਾ ਮਾ ਉਹ ਜਿਹੜੇ ਚਾਰ ਮੂਰੇ ਲੋਕ ਬੈਠੇ ਤਾੜੀਆਂ ਮਾਰ ਰਹੇ ਉਹ ਤਾਂ ਮਾਰ ਰਿਹਾ ਉਹ ਤੈਨੂੰ ਧੰਨਵਾਦ ਕਰ ਰਿਹਾ ਕਿ ਤੂੰ ਇੰਨਾ ਹਸਾਇਆ ਵੀ ਇੰਨਾ ਤਾਂ ਭਗਵਾਨਤ ਮਾਨ ਨਹੀਂ ਹਸਾਉਂਦਾ ਸੋ ਕਪਿਲ ਸ਼ਰਮਾ ਤੋਂ ਵੀ ਮੇਰੀ ਰਿਕਵੈਸਟ ਹੈ ਜਿਹੜਾ ਕਪਿਲ ਸ਼ਰਮਾ ਦਾ ਸ਼ੋਅ ਚੱਲਦਾ ਹੈ ਸੋ ਕਪਿਲ ਜੀ ਰਾਜੇ ਵੜਿੰਗ ਨੂੰ ਆਪਣੇ ਸ਼ੋਅ ਚ ਬੁਲਾਇਆ ਜਾਵੇ ਕਿਉਂਕਿ ਮੇਰੇ ਹਿਸਾਬ ਨਾਲ ਵੀ ਇਹ ਕਮੇਡੀ ਦਾ ਬਾਦਸ਼ਾਹ ਬਣੇਗਾ ਇਨ ਫਿਊਚਰ ਸੋ ਕਪਿਲ ਸ਼ਰਮਾ ਦੀ ਟੀਆਰਪੀ ਸ਼ੋ ਦੀ ਬਹੁਤ ਉੱਚੀ ਹੋ ਜਾਣੀ ਜੋ ਰਾਜੇ ਵੜਿੰਗ ਨੂੰ ਬੁਲਾ ਲੇ ਕਿਉਂਕਿ ਇਸ ਟਾਈਮ ਰਾਜਾ ਵੜਿੰਗ ਦਾ ਪ੍ਰੋਪਰਲੀ ਇਹ ਯਾ ਸਰਕਸ ਜੋਕਰ ਹੁੰਦਾ ਉਹ ਵਾਲਾ ਰੋਲ ਪੂਰਾ ਕਰ ਰਿਹਾ ਸੋ ਉਹਦੀਆਂ ਵੀਡੀਓ ਦੇਖ ਕੇ ਇੰਨਾ ਇੰਟਰਟੇਨਮੈਂਟ ਹੋ ਰਿਹਾ ਹੈ ਇੰਨਾ ਆਪਣੇ ਆਪ ਨੂੰ ਅਸੀਂ ਹਸਾ ਰਹੇ ਹਾਂ ਮਤਲਬ ਮੈਨੂੰ ਲੱਗਦਾ ਕਪਿਲ ਸ਼ਰਮਾ ਦਾ ਸ਼ੋਅ ਵੀ ਇਸ ਟਾਈਮ ਫੇਲ ਆ ਉਹ ਸ਼ੋਅ ਦੇਖਣ ਨੂੰ ਜੀ ਨਹੀਂ ਕਰਦਾ ਪਰ ਰਾਜੇ ਵੜਿੰਗ ਦੀ ਵੀਡੀਓ ਦੇਖਣ ਨੂੰ ਜੀ ਜ਼ਰੂਰ ਕਰਦਾ ਕਿਉਂਕਿ ਥੋੜੀ ਦੇਰ ਹੱਸ ਲੈਣ ਦਾ ਬੰਦਾ ਦੋ ਘੜੀਆਂ ਵੀ ਇੱਕ ਸ਼ਦਾਈ ਹੋ ਗਿਆ ਇਹਦਾ ਬੀਪੀ ਹਾਈ ਹੋ ਗਿਆ ਉਈ ਦਾ ਕੋਈ ਇਲਾਜ ਕਰੋ ਇਹਨੂੰ ਕੋਈ ਫ੍ਰੀ ਦੇ ਵਿੱਚ ਹਰਮੋਨੀਅਮ ਗਿਫਟ ਕਰੋ ਇਹਦੀ ਸਾਦੀ ਰਿਆਸ਼ਤਾਨ ਪੜੇ ਤਾਂ ਸ਼ੁਰੂ ਕਰਾਓ ਤਾਂ ਕਿ ਇਹਦਾ ਕਲੇ ਦਾ ਕੋਈ بیس ਬਣੇ